ਕਿਸੇ ਨੇ ਪੁੱਛਿਆ ਕਿ ਵਜ਼ਨ ਵੱਧ ਜਾਵੇ ਤਾਂ ਕੀ ਕਰੀਏ? ਤਨ ਦਾ ਵੱਧ ਜਾਵੇ ਤਾਂ ਵਿਆਯਾਮ, ਮਨ ਦਾ ਵੱਧ ਜਾਵੇ ਤਾਂ ਧਿਆਨ ਅਤੇ ਧਨ ਦਾ ਵੱਧ ਜਾਵੇ ਤਾਂ ਦਾਨ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਮਹਾਤਮਾ ਜੀ ਦੀ। ਇੱਕ ਵਾਰ ਪਿੰਡ ਵਿੱਚੋਂ ਨਿਕਲ ਰਹੇ ਸਨ। ਉੱਥੇ ਕੁਝ ਮਜ਼ਦੂਰ ਪੱਥਰ ਤੋੜਨ ਦਾ ਕੰਮ ਕਰ ਰਹੇ ਸਨ। ਮਹਾਤਮਾ ਜੀ ਇੱਕ ਦਰਖਤ ਦੇ ਹੇਠਾਂ ਬੈਠ ਕੇ ਭੋਜਨ ਕਰਨ ਲੱਗੇ ਤੇ ਉਸ ਤੋਂ ਬਾਅਦ ਜਦੋਂ ਅੱਗੇ ਵਧਣ ਲੱਗੇ ਤਾਂ ਮਹਾਤਮਾ ਜੀ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਮਜ਼ਦੂਰਾਂ ਨਾਲ ਗੱਲ ਕਰਕੇ ਜਾਣਿਆ ਜਾਵੇ ਕਿ ਇਹ ਕਰ ਕੀ ਰਹੇ ਹਨ, ਕੰਮ ਕੀ ਚੱਲ ਰਿਹਾ ਹੈ। ਪਹਿਲੇ ਮਜ਼ਦੂਰ ਨੂੰ ਪੁੱਛਿਆ ਕਿ ਕੀ ਕਰ ਰਹੇ ਹੋ? ਤਾਂ ਬਹੁਤ ਗੁੱਸੇ ਵਿੱਚ ਕਹਿਣ ਲੱਗਿਆ, ਬਾਬਾ ਜੀ, ਦਿਖ ਨਹੀਂ ਰਿਹਾ, ਪੱਥਰ ਤੋੜ ਰਿਹਾ ਹਾਂ। ਕੀ ਕਰ ਰਿਹਾ ਹਾਂ, ਤੁਹਾਡੀ ਸਮਝ ਵਿੱਚ ਨਹੀਂ ਆ ਰਿਹਾ? ਬਾਬਾ ਜੀ ਨੇ ਅਗਲਾ ਪ੍ਰਸ਼ਨ ਪੁੱਛਿਆ ਕਿ ਉਹ ਤਾਂ ਠੀਕ ਹੈ, ਪਰ ਇਸ ਤੋਂ ਬਣੇਗਾ ਕੀ? ਪੱਥਰ ਤੋੜ ਕੇ ਕੰਮ ਕੀ ਹੋਣ ਵਾਲਾ ਹੈ? ਪੱਥਰਾਂ ਤੋਂ ਬਣਾ ਕੀ ਰਹੇ ਹੋ? ਉਸਨੇ ਕਿਹਾ, ਮੇਰੇ ਨਾਲ ਫਾਲਤੂ ਦੇ ਸਵਾਲ ਨਾ ਕਰੋ, ਮੈਂ ਆਪਣਾ ਕੰਮ ਕਰ ਰਿਹਾ ਹਾਂ, ਕੰਮ ਕਰਨ ਦੇਵੋ, ਤੁਸੀਂ ਅੱਗੇ ਨਿਕਲੋ। ਬਾਬਾ ਜੀ ਚੁੱਪਚਾਪ ਅੱਗੇ ਨਿਕਲ ਗਏ। ਦੂਸਰਾ ਮਜ਼ਦੂਰ ਵੀ ਉਹੀ ਕੰਮ ਕਰ ਰਿਹਾ ਸੀ। ਉਸਨੇ ਪੁੱਛਿਆ ਕਿ ਕੀ ਕਰ ਰਹੇ ਹੋ? ਉਸਨੇ ਕਿਹਾ ਕਿ ਜੀ ਪੱਥਰ ਤੋੜ ਰਿਹਾ ਹਾਂ। ਬਾਬਾ ਜੀ ਨੇ ਕਿਹਾ, ਅੱਛਾ, ਹੁਣ ਇਹ ਦੱਸ ਕਿ ਇਸ ਤੋਂ ਬਣੇਗਾ ਕੀ? ਉਸਨੇ ਕਿਹਾ, ਬਾਬਾ ਜੀ, ਮੈਨੂੰ ਇਸ ਨਾਲ ਕੋਈ ਮਤਲਬ ਨਹੀਂ, ਮੇਰੀ ਮਜ਼ਦੂਰੀ ਅੱਜ ਦੀ ਆ ਜਾਵੇਗੀ, ਪੈਸੇ ਮੈਨੂੰ ਠੇਕੇਦਾਰ ਦੇ ਦੇਵੇਗਾ, ਗੱਲ ਖਤਮ। ਹੁਣ ਉਸਨੇ ਮੰਦਰ ਬਣਾਉਣਾ ਹੈ, ਸਕੂਲ ਬਣਾਉਣਾ ਹੈ, ਜੇਲ੍ਹ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਚਾਹੇ ਹਸਪਤਾਲ ਬਣਾਵੇ, ਮੇਰਾ ਕੀ ਲੈਣਾ ਦੇਣਾ। ਬਾਬਾ ਜੀ ਮੁਸਕਰਾ ਕੇ ਅੱਗੇ ਨਿਕਲ ਗਏ। ਤਾਂ ਜਦੋਂ ਅੱਗੇ ਗਏ ਤਾਂ ਉਹਨਾਂ ਨੇ ਇੱਕ ਅਜਿਹਾ ਮਜ਼ਦੂਰ ਦੇਖਿਆ ਜੋ ਬਹੁਤ ਹੀ ਖੁਸ਼ੀ ਨਾਲ ਪੱਥਰ ਤੋੜਨ ਦਾ ਕੰਮ ਕਰ ਰਿਹਾ ਸੀ। ਜਿਵੇਂ-ਜਿਵੇਂ ਪੱਥਰ ਟੁੱਟ ਰਿਹਾ ਸੀ, ਉਵੇਂ-ਉਵੇਂ ਉਸ ਦੇ ਚਿਹਰੇ 'ਤੇ ਮੁਸਕਾਨ ਆ ਰਹੀ ਸੀ। ਬਾਬਾ ਜੀ ਨੂੰ ਇਹ ਪੱਕਾ ਯਕੀਨ ਸੀ ਕਿ ਇਹ ਕੁਝ ਅਲੱਗ ਦੱਸੇਗਾ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਕੀ ਕਰ ਰਹੇ ਹੋ? ਤਾਂ ਉਸਨੇ ਕਿਹਾ, ਬਾਬਾ ਜੀ, ਆਪਣੇ ਕੰਮ ਵਿੱਚ ਲੱਗਿਆ ਹੋਇਆ ਹਾਂ, ਇੱਕ ਅਜਿਹਾ ਕੰਮ ਕਰ ਰਿਹਾ ਹਾਂ ਜਿਸ ਨਾਲ ਮੈਨੂੰ ਆਨੰਦ ਆ ਰਿਹਾ ਹੈ। ਬਾਬਾ ਜੀ ਨੇ ਕਿਹਾ, ਬਾਕੀ ਲੋਕ ਤਾਂ ਕਹਿ ਰਹੇ ਸਨ ਕਿ ਪੱਥਰ ਤੋੜ ਰਹੇ ਹਾਂ। ਬੋਲੇ, ਇਹੀ ਤਾਂ ਸਾਡਾ ਕੰਮ ਹੈ, ਮਜ਼ਾ ਆਉਂਦਾ ਹੈ ਮੈਨੂੰ ਇਹ ਕੰਮ ਕਰਨ ਵਿੱਚ। ਬਾਬਾ ਜੀ ਨੇ ਪੁੱਛਿਆ ਕਿ ਇੱਥੇ ਬਣਨ ਕੀ ਵਾਲਾ ਹੈ, ਇਹਨਾਂ ਪੱਥਰਾਂ ਤੋਂ ਬਣੇਗਾ ਕੀ, ਕਿਸ ਚੀਜ਼ ਦਾ ਨਿਰਮਾਣ ਹੋ ਰਿਹਾ ਹੈ? ਉਸ ਮਜ਼ਦੂਰ ਨੇ ਕਿਹਾ ਕਿ ਬਾਬਾ ਜੀ, ਪਿੰਡ ਵਾਲੇ ਮਿਲ ਕੇ ਇੱਥੇ ਇੱਕ ਮੰਦਰ ਬਣਵਾਉਣ ਜਾ ਰਹੇ ਹਨ ਅਤੇ ਤੁਹਾਨੂੰ ਪਤਾ ਹੈ, ਜਦੋਂ ਜਦੋਂ ਮੈਂ ਹਥੌੜਾ ਮਾਰਦਾ ਹਾਂ, ਇਹ ਛੈਣੀ ਇੱਥੇ ਚਲਾਉਂਦਾ ਹਾਂ, ਪੱਥਰ ਟੁੱਟਦਾ ਹੈ ਅਤੇ ਬਾਕੀ ਦੇ ਮੇਰੇ ਸਾਥੀ ਜਿਹੜੇ ਇਹ ਕੰਮ ਕਰ ਰਹੇ ਹਨ, ਅਜਿਹਾ ਲੱਗਦਾ ਹੈ ਜਿਵੇਂ ਸੰਗੀਤ ਸੁਣਾਈ ਦੇ ਰਿਹਾ ਹੋਵੇ। ਮੈਂ ਹੁਣ ਤੋਂ ਹੀ ਉਸ ਕਲਪਨਾ ਵਿੱਚ ਡੁੱਬਿਆ ਹੋਇਆ ਹਾਂ ਜਦੋਂ ਇੱਥੇ ਮੰਦਰ ਬਣੇਗਾ। ਜਦੋਂ ਮੈਂ ਹਥੌੜਾ ਚਲਾਉਂਦਾ ਹਾਂ, ਪੱਥਰ ਤੋੜਦਾ ਹਾਂ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਮੰਦਰ ਦਾ ਨਿਰਮਾਣ ਹੁੰਦਾ ਹੋਇਆ ਦਿਖਦਾ ਹੈ। ਬਾਬਾ ਜੀ, ਇੱਥੇ ਮੰਦਰ ਬਣਵਾਉਣ ਜਾ ਰਿਹਾ ਹਾਂ, ਮੈਨੂੰ ਆਨੰਦ ਆ ਰਿਹਾ ਹੈ। ਮੈਂ ਤਾਂ ਉਸ ਦਿਨ ਦਾ ਇੰਤਜ਼ਾਰ ਕਰ ਰਿਹਾ ਹਾਂ ਜਦੋਂ ਇੱਥੇ ਭਜਨ ਹੋਵੇਗਾ, ਇੱਥੇ ਕੀਰਤਨ ਹੋਵੇਗਾ, ਭੰਡਾਰਾ ਹੋਵੇਗਾ, ਲੋਕ ਆਉਣਗੇ, ਪ੍ਰਸ਼ਾਦ ਪਾਉਣਗੇ, ਦਰਸ਼ਨ ਕਰਨਗੇ। ਬਸ ਉਸ ਦਿਨ ਦੀ ਕਲਪਨਾ 'ਚ ਜੀ ਰਿਹਾ ਹਾਂ ਅਤੇ ਹਰ ਦਿਨ ਦਾ ਆਨੰਦ ਲੈ ਰਿਹਾ ਹਾਂ। ਕੰਮ ਵਿੱਚ ਖੋਇਆ ਹੋਇਆ ਹਾਂ, ਮਗਨ ਹਾਂ। ਬਾਬਾ ਜੀ ਨੇ ਕਿਹਾ ਕਿ ਤੇਰੀ ਬਾਕੀ ਸਾਥੀ ਤਾਂ ਕਹਿ ਰਹੇ ਹਨ ਕਿ ਸਾਨੂੰ ਫਰਕ ਨਹੀਂ ਪੈਂਦਾ। ਉਸ ਵਿਅਕਤੀ ਨੇ ਕਿਹਾ, ਮੈਨੂੰ ਕਿਸੇ ਨਾਲ ਫਰਕ ਨਹੀਂ ਪੈਂਦਾ, ਮੈਂ ਤਾਂ ਸਿਰਫ ਆਪਣੇ ਕੰਮ ਵਿੱਚ ਆਪਣੀ ਧੁਨ ਵਿੱਚ ਲੱਗਿਆ ਹੋਇਆ ਹਾਂ, ਲਗਨ ਦੇ ਨਾਲ ਮਗਨ ਹੋ ਕੇ ਕੰਮ ਕਰ ਰਿਹਾ ਹਾਂ। ਬਾਬਾ ਜੀ, ਮੈਂ ਬਸ ਕੁਝ ਲੈਣਾ ਦੇਣਾ ਨਹੀਂ ਹੈ, ਮੈਨੂੰ ਆਨੰਦ ਆ ਰਿਹਾ ਹੈ, ਬਾਕੀਆਂ ਦਾ ਮੈਨੂੰ ਪਤਾ ਨਹੀਂ। ਬਾਬਾ ਜੀ ਅੱਗੇ ਚਲੇ ਗਏ ਤੇ ਜੀਵਨ ਦਾ ਮੰਤਰ ਉੱਥੋਂ ਲੈ ਕੇ ਗਏ। ਇਹ ਕਹਾਣੀ ਬਾਬਾ ਜੀ ਅਤੇ ਉਹਨਾਂ ਮਜ਼ਦੂਰਾਂ ਦੀ ਨਹੀਂ ਹੈ, ਤੁਹਾਡੀ ਹੈ, ਸਾਡੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਖਿਝ ਕੇ ਕਹਿ ਰਹੇ ਹਨ ਕਿ ਦਿਖ ਨਹੀਂ ਰਿਹਾ, ਕੰਮ ਕਰ ਰਿਹਾ ਹਾਂ, ਆਫਿਸ ਜਾਂਦਾ ਹਾਂ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਮੈਨੂੰ ਕੋਈ ਮਤਲਬ ਨਹੀਂ ਹੈ, ਸੈਲਰੀ ਆਉਂਦੀ ਹੈ, ਗੱਲ ਖਤਮ। ਫਿਰ ਉਹ ਵਿਅਕਤੀ ਵੀ ਆਉਂਦਾ ਹੈ ਜੋ ਕਹਿੰਦਾ ਹੈ, ਮੈਨੂੰ ਤਾਂ ਹਰ ਪਲ ਦਾ ਆਨੰਦ ਮਿਲ ਰਿਹਾ ਹੈ। ਇਹ ਜੀਵਨ ਸਾਨੂੰ ਮਿਲਿਆ ਹੈ, ਸਾਨੂੰ ਕੁਝ ਨਾ ਕੁਝ ਕੰਮ ਤਾਂ ਕਰਨਾ ਹੀ ਹੈ। ਚਾਹੇ ਤੁਸੀਂ ਬਿਜ਼ਨਸ ਕਰੋ, ਚਾਹੇ ਜੌਬ ਕਰੋ, ਚਾਹੇ ਤੁਸੀਂ ਸਟਾਰਟਅਪ ਕਰੋ, ਜੋ ਵੀ ਕਰ ਰਹੇ ਹੋ, ਜਦੋਂ ਤੱਕ ਤੁਸੀਂ ਉਸ ਡੈਡੀਕੇਸ਼ਨ ਨਾਲ ਕੰਮ ਨਹੀਂ ਕਰੋਗੇ ਜਿਸ ਡੈਡੀਕੇਸ਼ਨ ਨਾਲ ਉਹ ਤੀਜਾ ਮਜ਼ਦੂਰ ਕੰਮ ਕਰ ਰਿਹਾ ਸੀ, ਉਦੋਂ ਤੱਕ ਤੁਹਾਨੂੰ ਜੀਵਨ ਵਿੱਚ ਚਾਹੇ ਜਿੱਥੇ ਤੁਸੀਂ ਪਹੁੰਚ ਜਾਵੋ, ਜਿਸ ਕੰਪਨੀ ਵਿੱਚ ਤੁਸੀਂ ਕੰਮ ਕਰੋ, ਜਿਸ ਸਿਟੀ ਵਿੱਚ ਤੁਸੀਂ ਰਹੋ, ਤੁਹਾਨੂੰ ਆਨੰਦ ਨਹੀਂ ਮਿਲੇਗਾ, ਤੁਹਾਨੂੰ ਖੁਸ਼ੀਆਂ ਨਹੀਂ ਮਿਲਣਗੀਆਂ। ਖੁਸ਼ੀਆਂ ਨਜ਼ਰੀਏ ਨਾਲ ਮਿਲਦੀਆਂ ਹਨ, ਨਜ਼ਰੀਆ ਬਦਲਣ ਦੀ ਜ਼ਰੂਰਤ ਹੁੰਦੀ ਹੈ। ਖੁਸ਼ੀਆਂ ਹਰ ਪਲ ਵਿੱਚ ਹੁੰਦੀਆਂ ਹਨ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਦੁਖੀ ਹੋ ਕੇ ਜੀਵਨ ਜੀ ਰਹੇ ਹੁੰਦੇ ਹਨ ਅਤੇ ਉੱਪਰ ਵਾਲੇ ਨੂੰ ਕੋਸ ਰਹੇ ਹੁੰਦੇ ਹਨ ਕਿ ਕੀ ਕੰਮ ਦੇ ਦਿੱਤਾ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਜੇਕਰ ਤੁਸੀਂ ਉਸ ਆਨੰਦ ਨਾਲ ਉਸ ਨੂੰ ਕਰੋ ਤਾਂ ਹਰ ਕੰਮ ਵਿੱਚ ਖੁਸ਼ੀ ਹੈ। ਧੰਨਵਾਦ।